ਨੂੰ ਪਿੰਡ ਦੀ ਸਰਬ ਸਾਂਝੀ ਮੀਟਿੰਗ ਪਿੰਡ ਦੀ ਵਿਹੜੇ ਵਾਲੀ ਧਰਮਸ਼ਾਲਾ ਵਿੱਚ ਹੋਈ ਹੈ, ਜਿਸ ਵਿੱਚ ਸਾਰੇ ਪਿੰਡ ਦੀ ਸਹਿਮਤੀ ਨਾਲ ਇਹਨਾਂ ਵਿਸ਼ਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ, ਜੋ ਕਿ ਨੰਬਰ 1, ਪ੍ਰਵਾਸੀ ਭਾਈਆਂ ਨੂੰ ਪਿੰਡ ਵਿੱਚ ਰਹਿਣ ਲਈ ਕੋਈ ਵੀ ਕਮਰਾ ਨਹੀਂ ਦਿੱਤਾ ਜਾਵੇਗਾ। ਨੰਬਰ 2, ਪਿੰਡ ਵਿੱਚ ਕੋਈ ਵੀ ਪੰਚਾਇਤ ਆਉਣ ਤੇ ਇਹਨਾਂ ਦੀ ਕੋਈ ਵੀ ਵੋਟ ਨਹੀਂ ਬਣਾਈ ਜਾਵੇਗੀ। ਨੰਬਰ 3, ਪਿੰਡ ਵਿੱਚ ਕੋਈ ਵੀ ਬੰਦਾ ਇਹਨਾਂ ਪ੍ਰਵਾਸੀਆਂ ਨੂੰ ਰਿਹਾਇਸ਼ ਲਈ ਅਤੇ ਕੰਮਕਾਰ ਲਈ ਜ਼ਮੀਨ ਨਹੀਂ ਦਿੱਤੀ ਜਾਵੇਗੀ। ਨੰਬਰ 4, ਅਗਲੀ ਮੀਟਿੰਗ ਐਤਵਾਰ ਨੂੰ 25/8/2024 ਨੂੰ ਪਿੰਡ ਦੇ ਵੱਡੇ ਗੁਰਦੁਆਰਾ ਸਾਹਿਬ ਵਿਖੇ ਹੋਵੇਗੀ, ਜਿਹਦਾ ਟਾਈਮ ਸ਼ਾਮ ਨੂੰ 4 ਵਜੇ। ਸਾਰੇ ਪਿੰਡ ਨੂੰ ਇਹਨਾਂ ਵਿਸ਼ਿਆਂ ਦੇ ਪੂਰੇ ਪਿੰਡ ਨੂੰ ਦੀ ਪ੍ਰਵਾਨਗੀ ਦਿੱਤੀ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਵਿਚਾਰ ਵਟਾਂਦਰਾ ਆਪਾਂ ਉਦਣ ਕਰਾਂਗੇ। ਅਸਲੀ ਨੂੰ ਪਿੰਡ ਦੀ ਸਰਬ ਸਾਂਝੀ ਮੀਟਿੰਗ ਪਿੰਡ ਦੀ ਵਿਹੜੇ ਵਾਲੀ ਧਰਮਸ਼ਾਲਾ ਵਿੱਚ ਹੋਈ ਹੈ, ਜਿਸ ਵਿੱਚ ਸਾਰੇ ਪਿੰਡ ਦੀ ਸਹਿਮਤੀ ਨਾਲ ਇਹਨਾਂ ਵਿਸ਼ਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ, ਜੋ ਕਿ ਨੰਬਰ 1, ਪ੍ਰਵਾਸੀ ਭਾਈਆਂ ਨੂੰ ਪਿੰਡ ਵਿੱਚ ਰਹਿਣ ਲਈ ਕੋਈ ਵੀ ਕਮਰਾ ਨਹੀਂ ਦਿੱਤਾ ਜਾਵੇਗਾ। ਨੰਬਰ 2, ਪਿੰਡ ਵਿੱਚ ਕੋਈ ਵੀ ਪੰਚਾਇਤ ਆਉਣ ਤੇ ਇਹਨਾਂ ਦੀ ਕੋਈ ਵੀ ਵੋਟ ਨਹੀਂ ਬਣਾਈ ਜਾਵੇਗੀ। ਨੰਬਰ 3, ਪਿੰਡ ਵਿੱਚ ਕੋਈ ਵੀ ਬੰਦਾ ਇਹਨਾਂ ਪ੍ਰਵਾਸੀਆਂ ਨੂੰ ਰਿਹਾਇਸ਼ ਲਈ ਅਤੇ ਕੰਮਕਾਰ ਲਈ ਜ਼ਮੀਨ ਨਹੀਂ ਦਿੱਤੀ ਜਾਵੇਗੀ। ਨੰਬਰ 4, ਅਗਲੀ ਮੀਟਿੰਗ ਐਤਵਾਰ ਨੂੰ 25/8/2024 ਨੂੰ ਪਿੰਡ ਦੇ ਵੱਡੇ ਗੁਰਦੁਆਰਾ ਸਾਹਿਬ ਵਿਖੇ ਹੋਵੇਗੀ, ਜਿਹਦਾ ਟਾਈਮ ਸ਼ਾਮ ਨੂੰ 4 ਵਜੇ। ਸਾਰੇ ਪਿੰਡ ਨੂੰ ਇਹਨਾਂ ਵਿਸ਼ਿਆਂ ਦੇ ਪੂਰੇ ਪਿੰਡ ਨੂੰ ਦੀ ਪ੍ਰਵਾਨਗੀ ਦਿੱਤੀ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਵਿਚਾਰ ਵਟਾਂਦਰਾ ਆਪਾਂ ਉਦਣ ਕਰਾਂਗੇ। ਅਸਲੀ
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर 5 स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।